ਸਤਿ ਸ਼੍ਰੀ ਅਕਾਲ ਜੀ, ਮੈਂ Sourav Marria, act 19 news TV ਦੇ ਵਿੱਚ ਅੱਜ ਲੈ ਕੇ ਆਇਆ ਕ੍ਰਿਸਚੀਅਨ ਵੈਲਫੇਅਰ ਬੋਰਡ ਦੇ ਨਵੇਂ ਬਣੇ ਚੇਅਰਮੈਨ ਡੈਨੀਅਲ ਮਸੀਹ ਭੱਟੀ ਨੇ ਕੇਜਰੀਵਾਲ CM ਅਤੇ ਖੋਜੇਵਾਲ ਚਰਚ ਦਾ ਧੰਨਵਾਦ ਕਰਦੇ ਕੀ ਕੀ ਕਿਹਾ, ਖੁਦ ਵੇਖੋ ਇਹ ਰਿਪੋਰਟ।
ਪਹਿਲਾਂ ਸਾਰਿਆਂ ਨੂੰ ਜੈ ਮਸੀਹ ਦੀ। ਪਰਮੇਸ਼ਰ ਦਾ ਧੰਨਵਾਦ ਆ ਵੀ ਅੱਜ ਪਰਮੇਸ਼ਰ ਦੀ ਦੁਆਵਾਂ, ਪਾਸਟਰਾਂ ਦੀਆਂ ਦੁਆਵਾਂ ਮੁਤਾਬਕ, ਸਾਰਿਆਂ ਨੇ ਆਸ਼ੀਰਵਾਦ ਦੇ ਮੁਤਾਬਕ ਇਹ ਚੇਅਰਮੈਨੀ ਮਿਲੀ ਆ। ਸਾਡੇ ਸਤਿਕਾਰਯੋਗ ਅਰਵਿੰਦ ਕੇਜਰੀਵਾਲ ਦਾ, CM ਸਾਹਿਬ ਔਰ ਸਾਡੀ ਮਿਨਿਸਟਰੀ ਓਪਨ ਡੋਰ ਚਰਚ ਖੋਜੇਵਾਲ ਬਹੁਤ ਵੱਡਾ ਯੋਗਦਾਨ ਹੈ ਪਾਸਟਰ ਜੀ ਉਹਨਾਂ ਦਾ, ਚਰਚ ਦਾ, ਚਰਚ ਦੀ ਮਿਨਿਸਟਰੀ ਜਿੰਨੀ ਵੀ ਆ, ਕਮੇਟੀ ਆ ਉਹਨਾਂ ਦਾ, ਹੋਰ ਵੀ ਮਿਨਿਸਟਰੀਆਂ ਨੇ ਜਿਨ੍ਹਾਂ ਨੇ ਮੈਨੂੰ ਇਹ ਕਾਬਲ ਸਮਝਿਆ ਤੇ ਸਿਫਾਰਸ਼ ਕੀਤੀ CM ਸਾਹਿਬ ਨੂੰ, ਕੇਜਰੀਵਾਲ ਸਾਹਿਬ ਨੂੰ। ਤੇ ਪਰਮੇਸ਼ਰ ਦੀ ਕਿਰਪਾ ਨਾਲ ਭਾਈਚਾਰੇ ਲਈ ਪਹਿਲੀ ਵੀ ਸੇਵਾ ਕਰਦੇ ਸੀ, ਹੁਣ ਵੱਧ ਚੜ੍ਹ ਕੇ ਸੇਵਾ ਕਰਾਂਗੇ, ਪਾਰਟੀ ਦੇ ਹੱਕ ਵਿੱਚ ਵੀ ਸੇਵਾ ਕਰਾਂਗੇ, ਲੋਕਾਂ ਨੂੰ ਪਾਰਟੀ ਦੇ ਨਾਲ ਜੋੜਾਂਗੇ। ਕ੍ਰਿਸਚਨ ਵੈਲਫੇਅਰ ਬੋਰਡ ਦੇ ਜਿਹੜੀਆਂ ਸਹੂਲਤਾਂ ਜਾਂ ਕੋਈ ਕੰਮ ਹੈਗੇ ਨੇ, ਉਹਨਾਂ ਨੂੰ ਬਹੁਤ ਅੱਗੇ ਲੈ ਕੇ ਜਾਵਾਂਗੇ ਪਰਮੇਸ਼ਰ ਦੀ ਕਿਰਪਾ ਨਾਲ।
ਸਰ, ਇਸ ਤੋਂ ਇਲਾਵਾ ਕਹਿ ਲਓ ਕਿ ਭਾਈਚਾਰੇ ਲਈ ਕਿਹੜੀ ਕਿਹੜੀ ਮੁਸ਼ਕਲਾਂ ਵਾ ਜਿਹੜੇ ਕਿ ਸਰਕਾਰ ਤੋਂ ਹੱਲ ਕਰਵਾਈਆਂ ਜਾਣ?
ਦੇਖੋ ਜੀ, ਅਰਵਿੰਦ ਕੇਜਰੀਵਾਲ ਸੁਪਰੀਮੋ ਜਿਹੜੇ ਨੇ, ਮਾਨਯੋਗ ਸਤਿਕਾਰਯੋਗ ਕੇਜਰੀਵਾਲ CM ਸਾਹਿਬ ਮਾਨਯੋਗ, ਇਹਨਾਂ ਸਾਰੀਆਂ ਮੀਟਿੰਗਾਂ ਹੋਈਆਂ, ਜੋ ਜੋ ਵੀ ਮੁਸ਼ਕਲਾਂ ਕ੍ਰਿਸਚਨ ਭਾਈਚਾਰੇ ਦੀਆਂ ਹੋਣਗੀਆਂ ਜਾਂ ਕੋਈ ਕੰਮ ਹੋਣਗੇ, ਉਹਨਾਂ ਪਹਿਲੇ ਵਿਸ਼ਵਾਸ ਦਵਾਇਆ, ਡੈਨੀ ਜੀ ਤੁਹਾਨੂੰ ਚੇਅਰਮੈਨ ਲਾ ਰਹੇ ਹਾਂ। ਸ਼ਮਸ਼ਾਨ ਘਾਟ ਜਿੱਥੇ ਜਿੱਥੇ ਵੀ ਲੋੜ ਆ ਜੀ, ਸ਼ਮਸ਼ਾਨ ਘਾਟ ਨਹੀਂ, ਹਰ ਤੇ ਕਬਰਸਤਾਨ ਹੁੰਦੇ ਨੇ ਜੀ। ਜਿੱਥੇ ਵੀ ਲੋੜ ਪਏਗੀ, ਪੰਚਾਇਤ ਚੋਂ ਮਤਾ ਪਾ ਕੇ ਦੇਣ ਜਾਂ ਕਮੇਟੀ ਘਰ ਦੀ ਜ਼ਮੀਨ ਚੋਂ ਦੇਣ, ਜਿੱਥੇ ਮੁੱਲ ਲੈ ਕੇ ਲੋੜ ਪਈ ਉੱਥੇ ਵੀ ਉਹਨਾਂ ਵਾਅਦੇ ਕੀਤੇ ਨੇ ਵੀ ਲੈ ਕੇ ਦੇਵਾਂਗੇ।
ਤਾਂ ਇੱਕ ਬੜੀ ਦਿੱਕਤ ਆਉਂਦੀ ਹੈ ਮਸੀਹੀ ਸਮਾਜ ਨੂੰ, ਇੱਕ ਬਹੁਤ ਜਿਹੜੀ ਸ਼ਰਾਰਤੀ ਬੱਚੇ ਆਏ ਦਿਨ ਸ਼ਰਾਰਤਾਂ ਕਰਦੇ ਨੇ, ਜਦੋਂ ਕ੍ਰਿਸਮਸ ਦਾ ਦਿਹਾੜਾ ਹੁੰਦਾ ਕਾਫੀ ਰੌਣਕਾਂ ਹੁੰਦੀਆਂ, ਤੇ ਇਸ ਬਾਰੇ ਤੁਸੀਂ ਕੀ ਏਜੰਡਾ ਅਪਣਾਉਂਦੇ?
ਵੇਖੋ ਜੀ, ਆਪਾਂ ਹਰ ਧਰਮ ਦਾ ਸਤਿਕਾਰ ਕਰਦੇ ਹਾਂ, ਹਰ ਧਰਮ ਸਤਿਕਾਰਯੋਗ ਹੈ, ਹਰ ਬੰਦਾ ਗੁਰੂ ਵਾਲਾ ਹੈ। ਇਸ ਕਰਕੇ ਕੋਈ ਸ਼ਰਾਰਤੀ ਅਨਸਰ ਜਿਹੜੇ ਇਹੋ ਜਿਹੀਆਂ ਚੀਜ਼ਾਂ ਕਰਦੇ ਨੇ, ਬਹਿ ਕੇ ਮਸਲੇ ਹੱਲ ਕਰਨੇ ਪੈਂਦੇ, ਕਈ ਵਾਰੀ ਸਮਝਾਇਆ ਜਾਂਦਾ, ਕਈ ਤੇ ਮੰਨ ਜਾਂਦੇ ਭੈਣ ਭਰਾ, ਕਈ ਨਹੀਂ ਮੰਨਦੇ, ਉਹਨਾਂ ਦੀ ਮਰਜ਼ੀ ਆ। ਅਸੀਂ ਉਹਨਾਂ ਨੂੰ ਵੀ ਸਤਿਕਾਰ ਕਰਦੇ ਹਾਂ ਤੇ ਉਹਨਾਂ ਲਈ ਪ੍ਰੇਅਰ ਕਰਦੇ ਹਾਂ, ਪਰਮੇਸ਼ਰ ਉਹਨਾਂ ਨੂੰ ਹਲੀਮ ਕਰੇ, ਇਹੋ ਜਿਹੀ ਕੋਈ ਦਿੱਕਤ ਨਾ ਅੱਗੋਂ ਤੋਂ ਆਏ।
ਤੁਹਾਨੂੰ ਲੱਗਦਾ ਕਿ ਜਿਹੜੇ ਕਿ ਇੱਦਾਂ ਦੇ ਸ਼ਰਾਰਤੀ ਤੱਤਵ ਹੁੰਦੇ ਤਾਂ ਉਹ ਕਿਸੇ ਵੀ ਧਰਮ ਦੇ ਵਿੱਚ ਉਹਨਾਂ ਨੂੰ ਤਾਂ ਸਰਕਾਰ ਨੂੰ ਕਿਸ ਤਰੀਕੇ ਦੇ ਮੈਸੇਜ ਕਨਵੇ ਕਰਨਾ ਚਾਹੂੰਗਾ ਕਿ ਦੋਨਾਂ ਤੋਂ ਅਮਨ ਸ਼ਾਂਤੀ ਕਾਇਮ ਰਹੇ?
ਬਿਲਕੁਲ ਜੀ, ਮੈਂ ਉਹਨਾਂ ਨੂੰ ਹੱਥ ਜੋੜ ਕੇ ਬੇਨਤੀ ਕਰਦਾ ਵੀ ਪੰਜਾਬ ਵਿੱਚ ਮਾਹੌਲ ਪੰਜਾਬ ਦਾ ਨਹੀਂ ਖਰਾਬ ਹੋਣਾ ਚਾਹੀਦਾ। ਹਰ ਧਰਮ ਦਾ ਸਤਿਕਾਰ ਕਰਦਾ, ਹਰ ਧਰਮ ਨੂੰ ਇਜਾਜ਼ਤ ਆ ਆਪੋ ਆਪਣਾ ਪ੍ਰਚਾਰ ਕਰਨ ਦਾ, ਆਪੋ ਆਪਣਾ ਦਿਨ ਤਿਉਹਾਰ ਮਨਾਉਣ ਦਾ। ਇਸ ਕਰਕੇ ਉਹਨਾਂ ਵੀਰਾਂ ਨੂੰ ਬੇਨਤੀ ਆ ਵੀ ਹਰ ਬੰਦਾ ਗੁਰੂ ਵਾਲਾ ਆ, ਇਸ ਕਰਕੇ ਉਹ ਇਹਨਾਂ ਚੀਜ਼ਾਂ ਤੋਂ ਦੂਰ ਰਹਿਣ।
ਮੈਂ ਕਹਿਣ ਦਾ ਮਤਲਬ ਕਿ ਸਰਕਾਰ ਵੱਲੋਂ ਵੀ ਤੁਹਾਨੂੰ ਫੁੱਲ ਫਲੈਸ਼ ਅਥਾਰਟੀ ਮਿਲ ਗਈ ਹੈ, ਤਾਂ ਆਉਣ ਵਾਲੇ ਟਾਈਮ ਦੇ ਵਿੱਚ ਕਿਤੇ ਨਾ ਕਿਤੇ ਇੱਕ ਈਸਾਈ ਭਾਈਚਾਰੇ ਲਈ ਵਧੀਆ ਕੰਮ ਹੋਣਗੇ।
ਬਿਲਕੁਲ ਜੀ ਹੋਣਗੇ, ਬਿਲਕੁਲ ਹੋਣਗੇ। ਮੋਢੇ ਨਾਲ ਮੋਢਾ ਲਾ ਕੇ ਖੜ੍ਹੇ ਆ ਜੀ, ਪਾਰਟੀ ਨਾਲ ਵੀ ਤੇ ਭਾਈਚਾਰੇ ਨਾਲ ਵੀ।
ਟੋਟਲ ਕਿੰਨੀ ਵੋਟ ਹੋਈ?
ਚਰਚ ਪੰਜਾਬ 'ਚ ਬਹੁਤ ਜ਼ਿਆਦਾ ਸਾਰੇ ਆ ਜੀ, ਘੱਟੋ ਘੱਟ ਲੱਖਾਂ ਦੇ ਹਿਸਾਬ ਨਾਲ ਚਰਚ ਆ ਜੀ ਪੰਜਾਬ ਪੂਰੇ ਦੇ ਵਿੱਚ, ਥੋੜ੍ਹੇ ਜਿਹੇ ਚਰਚ ਨਹੀਂ ਹੈ। ਬਹੁਤ ਸਾਰੀਆਂ ਕਮੀਆਂ ਰਹੀਆਂ ਜੀ ਪਾਰਟੀਆਂ 'ਚ। ਦੇਖੋ ਹੁਣ ਜਿਸ ਤਰ੍ਹਾਂ ਹਰ ਪਾਰਟੀ ਨੂੰ ਪਤਾ ਹੈ ਵੀ ਜਿਹੜੀ 2027 ਦੀ ਇਲੈਕਸ਼ਨ ਆਉਣੀ ਆ, ਉਹਦੇ ਵਿੱਚ ਜਿੱਥੇ ਮਸੀਹ ਭਾਈਚਾਰਾ ਜਿਹਦੇ ਨਾਲ ਖਲੋਵੇਗਾ ਉਹਦੀ ਸਰਕਾਰ ਹੀ ਬਣੇਗੀ।